ਭਰਾ ਨਾਲ ਮਿਲ ਕੇ ਆਸ਼ਕ ਨੂੰ ਮਰਵਾਉਣ ਵਾਲੀ ਭਗੌੜੀ ਆਰੋਪੀ ਫਾਜ਼ਿਲਕਾ ਪੁਲਿਸ ਵੱਲੋਂ ਕੀਤੀ ਕਾਬੂ। ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਫਾਜ਼ਿਲਕਾ ਦੇ ਵਿੱਚ ਆਪਣੇ ਭਰਾ ਨਾਲ ਮਿਲ ਕੇ ਆਪਣੇ ਆਸ਼ਕ ਨੂੰ ਮਰਾਉਣ ਵਾਲੀ ਭਗੌੜੀ ਆਰੋਪੀ ਫਾਜ਼ਿਲਕਾ ਪੁਲਿਸ ਨੇ ਕਾਬੂ ਕੀਤੀ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਐਸਐਚਓ ਨੇ ਕੀ ਕੁਝ ਕਿਹਾ।
ਹਾਂਜੀ, ਪਿਛਲੇ ਸਾਲ ਸਾਡੇ ਇੱਕ ਮੁਕੱਦਮਾ ਦਰਜ ਹੋਇਆ ਸੀ ਪੰਤਾਲੀ ਨੰਬਰ ਤਿੰਨ ਸੌ ਦੋ ਆਈਪੀਸੀ ਦਾ। ਹੁਣ ਉਸ ਦੇ ਵਿੱਚ ਕੀ ਹੈਗਾ ਸੀਗਾ ਵੀ ਇੱਕ ਜਿਹੜਾ ਦੋਸ਼ੀ ਸ਼ਿਵਾ ਕੁਮਾਰ ਸ਼ਿਵਾ ਸੀਗਾ, ਉਹ ਮੌਕੇ ਤੇ ਫੜਿਆ ਗਿਆ ਸੀਗਾ ਤੇ ਬਾਕੀ ਜਿਹੜੇ ਸੀਗੇ ਉਹਦੇ 'ਚ ਅਜੇ ਚਾਰ ਦੋਸ਼ੀ।
ਸਿਟੀ ਪ੍ਰੈਸ ਕਾਨਫਰੰਸ ਚੱਲ ਰਹੀ ਹੈ।
ਸਰ, ਥੋੜਾ ਬਰੀਫ ਕਰ ਦਿਓ ਕੀ ਮਾਮਲਾ ਸੀਗਾ।
ਉਹ ਇਸ ਤਰ੍ਹਾਂ ਸੀਗਾ ਜੀ, ਇੱਕ ਜਿਹੜਾ ਸੀਗਾ ਰਾਜਨ ਨਾਂ ਦਾ ਲੜਕਾ ਸੀਗਾ, ਆਰੀਆ ਨਗਰ ਦੇ ਰਹਿਣ ਵਾਲਾ ਸੀਗਾ, ਰਾਜਨ ਸਨ of Rajinder Kumar.
ਜੀ।
ਉਹਦੇ ਇੱਕ ਸ਼ਿਖਾ ਨਾਂ ਦੀ ਲੜਕੀ ਸੀਗੀ, ਉਸ ਦੇ ਨਾਲ ਉਹਦਾ ਅਫੇਅਰ ਸੀਗਾ। ਉਹ ਆਪਸ ਵਿੱਚ ਮੈਰਿਜ ਕਰਾਉਣਾ ਚਾਹੁੰਦੇ ਸੀਗੇ ਤੇ ਜਿਹੜਾ ਸ਼ਿਖਾ ਦਾ ਬ੍ਰਦਰ ਸ਼ਿਵਾ ਸੀਗਾ, ਉਹ ਇਸ ਰਿਸ਼ਤੇ ਨੂੰ ਨਹੀਂ ਲਾਇਕ ਕਰਦਾ ਸੀਗਾ। ਤੇ ਉਸ ਦਿਨ ਵੀ ਜਿਹੜੇ ਵਾਰਦਾਤ ਵਾਲੇ ਦਿਨ ਵੀ ਇਹ ਗੱਲ ਹੋਈ ਕਿ ਸਤਾਰਾਂ ਚਾਰ ਨੂੰ ਇਨ ਸ਼ਿਵਾ ਦੀ ਤੇ ਰਾਜਨ ਦੀ ਆਪਸ ਵਿੱਚ ਲੜਾਈ ਹੋ ਗਈ। ਇਹ ਸੀਗੇ ਲੜਾਈ ਦੇ ਦੌਰਾਨ ਜਿਹੜੇ ਰਾਜਨ ਦੇ ਸੱਟਾਂ ਲੱਗੀਆਂ, ਸੱਟਾਂ ਲੱਗਣ ਕਰਕੇ ਉਹਦੀ ਹਸਪੀਟਲ 'ਚ ਜਾ ਕੇ ਮੌਤ ਹੋ ਗਈ ਤੇ ਇਹਨੇ ਪਰਚਾ ਦਰਜ ਕੀਤਾ ਗਿਆ ਸੀ। ਪਰਚਾ ਦਰਜ ਕਰਨ ਤੋਂ ਬਾਅਦ ਤੁਰੰਤ ਜਿਹੜਾ ਸ਼ਿਵੇ ਨੂੰ ਫੜ ਕੇ ਤੇ ਪੇਸ਼ ਅਦਾਲਤ ਕਰਤਾ ਸੀਗਾ ਤੇ ਜਿਹੜਾ ਟਰਾਇਲ ਚੱਲ ਰਿਹਾ। ਬਾਕੀ ਚਾਰ ਦੋਸ਼ੀਆਂ ਦੀ ਜਿਹੜੀ ਸੀਗੀ ਉਹ ਗ੍ਰਿਫਤਾਰੀ ਬਾਕੀ ਸੀਗੀ। ਜਿਹੜਾ ਕੱਲ ਦੋਸ਼ਣ ਜਿਹੜੀ ਇਹਦੇ ਵਿੱਚ ਹੈਗੀ ਹੈ ਸ਼ਿਖਾ ਮੇਨ ਸੀਗੀ ਨਾਲ, ਉਹਨੂੰ ਅਰੈਸਟ ਕਰ ਚੁੱਕੇ ਹਾਂ ਤੇ ਬਾਕੀ ਇਹਦੇ 'ਚ ਇੱਕ ਲੇਡੀਜ਼ ਤੇ ਨਾਲ ਇਹਦੇ ਦੋ ਜੈਂਟ ਅਜੇ ਬਾਕੀ ਨੇ ਗ੍ਰਿਫਤਾਰ।
ਮਤਲਬ ਉਹ ਸਾਜ਼ਿਸ਼ ਦੇ ਵਿੱਚ ਸ਼ਾਮਿਲ ਸੀ ਕਿ ਕਤਲ ਦੇ ਵਿੱਚ ਵੀ ਸ਼ਾਮਿਲ ਸੀ ਜੀ?
ਦੇਖੋ ਜੀ, ਇਹ ਨਾਲ ਉਸ ਟਾਈਮ ਮੌਕੇ ਤੇ ਮੌਜੂਦ ਸੀਗੇ ਜਿਸ ਟਾਈਮ ਇਹਨਾਂ ਦੀ ਲੜਾਈ ਹੋਈ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।